ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਮਾਈ YouTube family. ਕਿਵੇਂ ਹੋ ਜੀ ਸਾਰੇ? I hope so ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਬਖਸ਼ੇ। ਤੇ ਲਓ ਜੀ, ਆ ਗਿਆ Sunday vlog ਦੇ ਨਾਲ। ਅੱਜ ਹੈ ਸੰਡੇ ਤੇ ਜਿਵੇਂ ਕਿ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਸੀਗੀ, ਸਾਗ ਆਪਾਂ ਛਿੱਲ ਛੁੱਲ ਕੇ ਰੱਖ ਲਿਆ ਸੀ ਤੇ ਅੱਜ ਆ ਗਈ ਹੈ ਸਾਗ ਬਣਾਉਣ ਦੀ ਵਾਰੀ। ਤੇ ਇੱਥੇ ਸੰਡੇ ਕਰਕੇ ਥੋੜ੍ਹਾ ਜਿਹਾ ਉੱਠੇ ਸੀ ਆਪਾਂ ਲੇਟ, ਕਿਉਂਕਿ ਇੱਕ ਸੰਡੇ ਹੁੰਦਾ ਥੋੜ੍ਹਾ ਜਿਹਾ ਲੇਟ ਉੱਠਣ ਵਾਸਤੇ। ਤੇ ਵੈਸੇ ਤਾਂ ਵਰਕਿੰਗ ਡੇਜ਼ 'ਚ ਆਪਾਂ ਟਾਈਮ ਨਾਲ ਉੱਠ ਜਾਈਦਾ, ਕਿਉਂਕਿ ਬੇਟੇ ਨੇ ਜਾਣਾ ਹੁੰਦਾ ਸਕੂਲ ਅਤੇ ਸਰਦਾਰ ਜੀ ਵੀ ਆਪਣੇ ਕੰਮਾਂ ਕਾਰਾਂ 'ਤੇ ਜਾਂਦੇ ਨੇ। ਅਤੇ ਇੱਥੇ ਮੈਂ ਸਾਗ ਧੋ ਕੇ ਰੱਖ ਲਿਆ ਸੀ ਸਵੇਰੇ ਸਵੇਰੇ। ਮੈਨੂੰ ਇਹ ਸੀ ਵੀ ਫਟਾਫਟ ਮੈਂ ਅੱਜ ਸਾਗ ਧਰ ਲਾਂਗੀ, ਕਿਉਂਕਿ ਕੱਲ੍ਹ ਸ਼ਾਮੀ ਲੇਟ ਹੋ ਗਏ ਸੀਗੇ। ਅਤੇ ਸਾਗ ਛਿੱਲਿਆ ਪਿਆ ਸੀ ਬਸ, ਅਤੇ ਉਹਨੂੰ ਧੋਤਾ ਅਤੇ ਫਿਰ ਧੋ ਕੇ ਪਾਲਕ ਵਗੈਰਾ ਅਤੇ ਸਾਗ ਮੇਥਰੇ ਵਗੈਰਾ ਧੁੱਪ 'ਚ ਥੋੜ੍ਹੀ ਦੇਰ ਸੁੱਕਣੇ ਪਾਤੇ ਸੀ। ਮੈਂ ਕਿਹਾ ਕੱਟ ਕੇ ਸਾਗ ਪਾਉਂਦੀ ਹਾਂ। ਅਤੇ ਲਓ ਜੀ, ਓਨਾ ਚਿਰ ਨੂੰ ਆ ਗਏ ਸੀ ਆਪਣੇ ਕਸਟਮਰ ਸ਼ੋਪ 'ਤੇ। ਅਤੇ ਜਿਵੇਂ ਕਿ ਤੁਸੀਂ ਪਿਛਲੇ ਕੁਛ ਵਲੋਗਾਂ 'ਚ ਦੇਖਿਆ ਹੋਣਾ ਵੀ ਆਪਣੀ ਦੁਕਾਨ ਹੈ parlour ਦੀ, ਅਤੇ ਘਰ ਦੇ ਵਿੱਚ ਹੀ ਹੈ, ਕਿਉਂਕਿ ਦੁਕਾਨਾਂ ਨੇ ਆਪਣੇ ਘਰ ਦੇ ਅੱਗੇ ਹੀ, ਕਿਉਂਕਿ ਰੋਡ 'ਤੇ ਘਰ ਹੈ ਆਪਣਾ ਬਾਹਰ ਬਾਹਰ ਪਿੰਡ ਦੇ, ਅਤੇ ਦੁਕਾਨਾਂ ਆਪਣੀਆਂ ਘਰ ਦੀਆਂ ਹੀ ਨੇ। ਆਪਾਂ ਨੂੰ ਇੱਥੇ ਕੋਈ ਕਿਰਾਇਆ ਵਗੈਰਾ ਨਹੀਂ ਪੈਂਦਾ, ਕਿਉਂਕਿ ਘਰ ਦੀ ਦੁਕਾਨ ਹੈ। ਅਤੇ ਇਸ ਕਰਕੇ ਕਿਉਂਕਿ ਮੈਂ ਸਿੱਖੀ ਹੋਈ ਸੀ ਜਿਵੇਂ ਕਿ ਕੁਆਰੀ ਹੁੰਦੀ, ਅਤੇ ਫਿਰ ਮੈਂ ਹੁਣ ਥੋੜ੍ਹਾ ਕੁ ਚਿਰ ਹੋ ਗਿਆ, 1.5 ਕੁ ਸਾਲ ਦੁਕਾਨ ਕਰ ਲਈ ਹੈ parlour ਦੀ। ਅਤੇ ਵਧੀਆ ਕਸਟਮਰ ਆਈ ਜਾਂਦੇ ਨੇ ਪਿੰਡ ਦੇ। ਬਸ ਜਿੰਨਾ ਕੁ ਹਿਸਾਬ ਕਿਤਾਬ ਆ, ਥੋੜ੍ਹਾ ਬਹੁਤਾ ਖਰਚਾ ਪਾਣੀ ਇੱਧਰੋਂ ਚੱਲੀ ਜਾਂਦਾ ਆਪਣਾ ਵਧੀਆ। ਇਹ ਹੈ ਵੀ ਚਲੋ ਬੰਦਾ ਧਿਆਨੇ ਜਿਹਾ ਲੱਗਾ ਰਹਿੰਦਾ। ਅਤੇ ਬਾਕੀ ਸਾਗ ਦੀ ਤਿਆਰੀ ਉੱਧਰ ਮੈਂ ਕਰ ਰਹੀ ਸੀ, ਓਨਾ ਚਿਰ ਨੂੰ ਮੇਰੇ ਕਸਟਮਰ ਆ ਗਏ ਸੀ। ਅਤੇ ਫਿਰ ਮੈਂ ਫਟਾਫਟ ਇਹਨਾਂ ਦੀ ਜੋ ਵੀ ਥਰੈਡਿੰਗ ਵਗੈਰਾ ਬਣਾਉਣੀ ਸੀ ਉਹ ਬਣਾਈ। ਅਤੇ ਕੁਛ ਕੁ ਕਸਟਮਰਸ ਨੇ ਜਾਣਾ ਸੀ ਫੰਕਸ਼ਨ 'ਤੇ, ਅਤੇ ਉਹਨਾਂ ਦੀ ਫਿਰ bleach ਵਗੈਰਾ ਅਤੇ ਹੋਰ ਥੋੜ੍ਹਾ ਜਿਹਾ ਕੰਮ ਕਾਰ ਕਰਨਾ ਸੀ, ਉਹ ਕੀਤਾ। ਅਤੇ ਬਸ ਤੁਹਾਨੂੰ ਪਤਾ ਜਿਵੇਂ ਕਿ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਲੱਗੇ ਰਹੀਏ ਤਾਂ ਫਿਰ ਐਵੇਂ ਹੀ ਚੱਲਦਾ। ਅਤੇ ਮੈਨੂੰ ਥੋੜ੍ਹੀ ਜਿਹੀ ਅੱਜ ਕਾਹਲੀ ਵੀ ਸੀ, ਮੈਨੂੰ ਇਹ ਸੀ ਅੱਜ ਸਾਗ ਮੈਂ ਧਰ ਲਾਂ, ਅਤੇ ਉੱਧਰੋਂ ਜਦੋਂ ਕਸਟਮਰ ਆ ਜਾਣ ਫਿਰ ਆਪਾਂ ਕਸਟਮਰ ਵੀ ਨਹੀਂ ਛੱਡ ਸਕਦੇ, ਕਿਉਂਕਿ ਇਹ ਵੀ ਜ਼ਰੂਰੀ ਹੋ ਜਾਂਦੇ ਨੇ। ਜੇ ਆਪਾਂ ਦੁਕਾਨ ਖੋਲ੍ਹੀ ਆ ਤਾਂ ਫਿਰ ਸਾਰਾ ਕੁਛ ਹੀ ਦੇਖਣਾ ਪੈਂਦਾ ਅਤੇ ਸਾਰੀਆਂ ਚੀਜ਼ਾਂ ਨੂੰ ਐਵੇਂ ਮੈਨੇਜ ਕਰਨਾ ਪੈਂਦਾ। ਬਸ ਫਿਰ ਕੰਮ ਕਾਰ ਉੱਧਰੋਂ ਕਰਕੇ ਇੰਨਾ ਸੁੱਖ ਹੈ ਵੀ ਘਰ ਦੇ ਵਿੱਚ ਹੀ ਹੈ, ਵੀ ਫਟਾਫਟ ਆ ਜਾਈਦਾ ਕੰਮ ਕਾਰ ਛੱਡ ਕੇ ਵੀ ਕਈ ਵਾਰ। ਅਤੇ ਉਸ ਤੋਂ ਬਾਅਦ ਅੱਜ ਸੰਡੇ ਸੀ, ਬੇਟੇ ਦਾ ਸਿਰ ਵਗੈਰਾ ਧੋਤਾ ਆਪਾਂ ਅਤੇ ਉਹ ਵਾਲ ਵਧਾ ਰਿਹਾ। ਪਹਿਲਾਂ ਉਹਦੀ ਕਟਿੰਗ ਸੀ, ਹੁਣ ਉਹਦੇ ਵਾਲ ਕਾਫੀ ਹੋ ਗਏ ਨੇ, ਜੂੜਾ ਕਰਨ ਲੱਗ ਗਿਆ। ਅਤੇ ਇੱਧਰ ਉਹ ਸਰਦਾਰ ਜੀ ਨੇ ਹੋਰ ਹੀ ਕੰਮ ਨਵਾਂ ਬਣਾ ਤਾ ਸੀ ਬਸ। ਅਤੇ ਪਹਿਲੀ ਗੱਲ ਤਾਂ ਘਰ ਹੁੰਦੇ ਨਹੀਂ, ਜੇ ਹੋਣਗੇ ਤਾਂ ਕੋਈ ਕੰਮ ਨਹੀਂ ਕਰਦੇ, ਜੇ ਕਰਨਗੇ ਤਾਂ ਨੁਕਸਾਨ ਹੀ ਕਰਨਗੇ। ਅਤੇ ਅੱਜ ਬਸ ਗੰਨੇ ਪਤਾ ਨਹੀਂ ਬੀਜ ਲੈ ਆਏ ਸੀ ਕਿਤੋਂ ਅਤੇ ਕਹਿੰਦੇ ਮੈਂ ਗੰਨੇ ਲਾ ਦਿੰਦਾ। ਗੰਨੇ ਲਾਉਂਦੇ ਲਾਉਂਦੇ ਪਾਈਪ ਨੂੰ ਮਾਰਤਾ ਸੀ ਉਹਨਾਂ ਨੇ ਇੱਕ ਟੱਕ ਕਹੀ ਦਾ, ਅਤੇ ਪਾਈਪ ਹੋ ਗਈ ਸੀ ਲੀਕ ਸਾਰੀ, ਅਤੇ ਉੱਥੇ ਹੀ ਘਸਮਾਨ ਪੈ ਗਿਆ। ਅਤੇ ਫਿਰ ਉਸ ਤੋਂ ਬਾਅਦ ਉਹਨੂੰ ਬਸ ਸੈੱਟ ਸੁੱਟ ਕਰਦੇ ਰਹੇ ਕਾਫੀ ਦੇਰ। ਅਤੇ ਬਾਕੀ ਫਿਰ ਮੈਂ ਆਣ ਕੇ ਦੁਕਾਨ 'ਚੋਂ ਅਤੇ ਬੇਟੇ ਨੂੰ ਨਵਾ ਧਵਾ ਕੇ ਉਹਦੇ ਸਿਰ ਸੁਰ ਧੋ ਕੇ ਅਤੇ ਆਪ ਇਸ਼ਨਾਨ ਪਾਣੀ ਕੀਤਾ, ਅਤੇ ਉਸ ਤੋਂ ਬਾਅਦ ਰੋਟੀ ਪਾਣੀ ਦਾ ਨਿਬੇੜ ਕੇ ਸਾਰਾ, ਅਤੇ ਹੋਰ ਵੀ ਕੰਮ ਕਾਰ ਸੀ ਜਿਹੜੇ ਸਾਫ਼ ਸਫਾਈ ਵਾਲੇ, ਉਹ ਨਿਬੇੜ ਕੇ ਅਤੇ ਫਿਰ ਮੈਂ ਲੱਗ ਗਈ ਸੀ ਇੱਥੇ ਸਾਗ ਨੂੰ। ਤਕਰੀਬਨ 3 ਕੁ ਵੱਜ ਗਏ ਸੀ।
ਤੇ ਤੁਹਾਨੂੰ ਪਤਾ ਜਦੋਂ ਸਾਗ ਹੈ ਨਾ ਧਰਨਾ ਹੋਵੇ ਤਾਂ ਉਹਦੇ ਲਈ ਖੁੱਲ੍ਹਾ ਟਾਈਮ ਚਾਹੀਦਾ, ਅਤੇ ਬਸ ਮੇਰਾ ਟਾਈਮ ਤਾਂ ਐਵੇਂ ਦਾ ਹੀ ਹੋ ਰਿਹਾ ਸੀ ਵੀ ਉੱਧਰੋਂ ਤਾਂ ਮੈਨੂੰ ਦੁਕਾਨ ਦਾ ਕੰਮ ਸੀ, ਉੱਧਰੋਂ ਜਦੋਂ ਹਸਬੈਂਡ ਅਤੇ ਬੇਟਾ ਘਰ ਹੋਣ ਫਿਰ ਮੇਰੇ ਅੱਧੇ ਤੋਂ ਜ਼ਿਆਦਾ ਕੰਮ ਖਿਲਰੇ ਰਹਿੰਦੇ ਨੇ। ਖਿਲਰੇ ਰਹਿਣ ਦਾ ਮਤਲਬ ਵੀ ਇਹ ਹੁੰਦਾ ਵੀ ਕੰਮ ਨਿਬੜਦੇ ਨਹੀਂ, ਜਿਹੜੇ ਨਿਬੜ ਗਏ ਨੇ ਬਸ ਫਿਰ ਉਹ ਕੰਮ ਹੋਰ ਵਧੀ ਜਾਣੇ ਨੇ, ਵਧੀ ਜਾਣੇ ਨੇ, ਕਿਉਂਕਿ ਕਦੀ ਇਹਨਾਂ ਨੇ ਅੰਦਰ ਜਾਣਾ, ਕਦੀ ਦੋਨਾਂ ਨੇ ਮਾਂ ਪਿਓ ਪੁੱਤ ਨੇ ਬਾਹਰ ਆਉਣਾ, ਕਦੀ ਅੰਦਰ ਜਾਣਾ, ਕਦੀ ਬਾਹਰ ਆਉਣਾ, ਬਸ ਇਹਨਾਂ ਨੇ ਐਵੇਂ ਹੀ ਗਾਹ ਪਾਈ ਰੱਖਣਾ। ਅਤੇ ਸੁੱਖ ਨਾਲ ਚਲੋ ਵਧੀਆ ਹੀ ਹੁੰਦਾ ਜਿਸ ਦਿਨ ਘਰ ਹੁੰਦੇ ਨੇ, ਅਤੇ ਪਰ ਮੇਰਾ ਕੰਮ ਥੋੜ੍ਹਾ ਜਿਹਾ ਵੱਧ ਜਾਂਦਾ। ਅਤੇ ਉੱਧਰੋਂ ਜੇ ਸਾਗ ਸੁਗ ਰੱਖਣਾ ਹੋਵੇ ਤਾਂ ਫਿਰ ਤਾਂ ਬਸ ਪੁੱਛੋ ਹੀ ਨਾ ਤੁਸੀਂ ਕੁਛ। ਅਤੇ ਇੱਧਰੋਂ ਮੈਂ ਸਾਗ ਦੀ ਤਿਆਰੀ ਕਰ ਰਹੀ ਸੀ ਫਟਾਫਟ। ਅੱਜ ਮੇਰੀ ਸਲਾਹ ਸੀ ਸਾਗ ਬਣਾਉਣ ਦੀ ਚੁੱਲ੍ਹੇ 'ਤੇ ਕਾਫੀ ਸਾਲਾਂ ਬਾਅਦ, ਅਤੇ ਕਿਉਂਕਿ ਵੈਸੇ ਤਾਂ ਮੈਂ ਸਾਗ ਬਣਾ ਲੈਂਦੀ ਹੁੰਦੀ ਹਾਂ ਅੰਦਰ ਗੈਸ 'ਤੇ ਜਾਂ ਇੰਡਕਸ਼ਨ 'ਤੇ, ਕੁੱਕਰ 'ਚ, ਅਤੇ ਅੱਜ ਮੇਰੀ ਸਲਾਹ ਸੀ, ਬਹੁਤ ਜ਼ਿਆਦਾ ਦਿਲ ਕਰ ਰਿਹਾ ਸੀ ਵੀ ਅੱਜ ਚੁੱਲ੍ਹੇ 'ਤੇ ਸਾਗ ਬਣਾਈਏ। ਅਤੇ ਲਓ ਜੀ, ਫਿਰ ਇੱਧਰ ਨਾ ਮੈਂ ਫਟਾਫਟ ਲੱਗ ਗਈ ਸੀ ਸਾਗ ਕੱਟਣ, ਕਿਉਂਕਿ ਥੋੜ੍ਹਾ ਹੀ ਹੁੰਦਾ ਸਾਗ, ਇਸ ਕਰਕੇ ਮੈਂ ਤਾਂ ਕਰਦ ਨਾਲ ਯਾਨੀ ਕਿ ਚਾਕੂ ਨਾਲ ਹੀ ਕੱਟ ਲੈਂਦੀ ਹੁੰਦੀ ਹਾਂ, ਅਤੇ ਵਧੀਆ ਕੱਟਿਆ ਜਾਂਦਾ, ਬਰੀਕ ਬਰੀਕ ਕੱਟ ਦਈਦਾ। ਅਤੇ ਇੱਕ ਵਾਰ ਤਾਂ ਮੈਂ ਵੈਸੇ ਪਹਿਲਾਂ ਧੋ ਕੇ ਰੱਖ ਲਿਆ ਸੀ ਸਾਗ, ਪਰ ਮੈਨੂੰ ਪਤਾ ਨਹੀਂ ਆਦਤ ਹੈ ਵੀ ਮੈਂ ਇੱਕ ਵਾਰ ਕੱਟ ਕੇ ਜ਼ਰੂਰ ਸਾਗ ਨੂੰ ਧੋਂਦੀ ਹਾਂ, ਤਾਂ ਫਿਰ ਇਸ ਕਰਕੇ ਮੈਂ ਪਾਣੀ 'ਚ ਹੀ ਕੱਟ ਲਿਆ ਸੀ। ਫਿਰ ਪਾਣੀ 'ਚ ਹੀ ਧੋ ਕੇ ਇੱਕ ਵਾਰ ਅਤੇ ਫਿਰ ਓਨਾ ਚਿਰ ਚੁੱਲ੍ਹੇ 'ਚ ਅੱਗ ਵਧੀਆ ਬਲ ਗਈ ਸੀ, ਅਤੇ ਫਿਰ ਆਪਾਂ ਨਾਲ ਦੀ ਨਾਲ ਪਾਣੀ ਵੀ ਰਿੱਝਣ ਲੱਗ ਗਿਆ ਸੀ। ਸਾਗ ਫਿਰ ਇੱਕ ਵਾਰ ਪਾ ਤਾ ਸੀ ਪਹਿਲਾਂ ਇਹਦੇ 'ਚ, ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਕੱਟ ਲਿਆ ਸੀ। ਇਹ ਥੋੜ੍ਹਾ ਥੋੜ੍ਹਾ ਕਰਕੇ ਜਿਵੇਂ ਆਪਾਂ ਸਾਗ ਪਾਈ ਜਾਂਦੇ ਹਾਂ। ਇਹ ਸਾਗ ਹੈਗਾ ਸੀ, ਜਿਵੇਂ ਕਿ ਤੁਹਾਨੂੰ ਮੈਂ ਪਿਛਲੇ ਵਲੋਗ 'ਚ ਦੱਸਿਆ ਸੀ, ਪਾਲਕ ਸਰ੍ਹੋਂ ਜਿਹੀ ਹੁੰਦੀ ਹੈ ਜਿਹੜੀ, ਪਾਲਕ ਵਰਗੇ ਪੱਤੇ ਹੁੰਦੇ ਨੇ ਇਹਦੇ, ਅਤੇ ਬਹੁਤ ਮੋਟੀ ਮੋਟੀ ਜਿਹੀ ਆ, ਪਰ ਗੰਦਲਾਂ ਘੱਟ ਨੇ ਇਹਦੇ 'ਚ, ਥੋੜ੍ਹੀਆਂ ਜਿਹੀਆਂ ਗੰਦਲਾਂ ਨੇ। ਅਤੇ ਸਰ੍ਹੋਂ ਜਿਵੇਂ ਪਾਲਕ ਦੇ ਪੱਤੇ ਹੁੰਦੇ ਨੇ, ਚੌੜੇ ਚੌੜੇ ਪੱਤਰ ਹੁੰਦੇ ਨੇ, ਉਸ ਤਰ੍ਹਾਂ ਦਾ ਸਾਗ ਹੈ। ਅਤੇ ਮੈਂ ਪੱਤੇ ਕਾਫੀ ਲਾਹ ਦਿੱਤੇ ਸੀ, ਅਤੇ ਮੈਨੂੰ ਇਹ ਸੀ ਵੀ ਕਿਤੇ ਜ਼ਿਆਦਾ ਹੀ ਨਾ ਹੈ ਨਾ ਹੋ ਜੇ ਵੀ ਮਤੇ ਵਧੀਆ ਹੀ ਨਾ ਬਣੇ, ਅਤੇ ਇਸ ਕਰਕੇ ਮੈਂ ਨਾ ਫਿਰ ਕਾਫੀ ਪੱਤਰ ਲਾਹ ਤੇ ਸੀ। ਅਤੇ ਉਸ ਤੋਂ ਬਾਅਦ ਪਾਣੀ ਰਿੱਝਣ ਲੱਗ ਗਿਆ ਸੀ। ਪਹਿਲਾਂ ਫਿਰ ਆਪਾਂ ਇੱਕ ਵਾਰ ਭੂਰ ਪਾ ਲਿਆ ਸੀ ਕੱਟਿਆ ਹੋਇਆ, ਅਤੇ ਉਸ ਤੋਂ ਬਾਅਦ ਫਿਰ ਦੁਬਾਰਾ ਆਪਾਂ ਪਾਉਣਾ ਸੀਗਾ। ਅਤੇ ਪਾਥੀਆਂ ਮੈਂ ਚਾਚੀ ਘਰੋਂ ਲੈ ਕੇ ਆਈ ਸੀ, ਚਾਚੀ ਲੱਗਦੇ ਨੇ ਇੱਥੇ ਆਪਣੇ ਪਿੰਡ 'ਚ ਹੀ, ਅਤੇ ਕਾਫੀ ਜ਼ਿਆਦਾ ਆਉਣ ਜਾਣਾ ਉਹਨਾਂ ਘਰ ਮੇਰਾ, ਆਉਣ ਜਾਣ ਨਹੀਂ ਮਤਲਬ ਬਣਦੀ ਉਹਨਾਂ ਨਾਲ ਕਾਫੀ ਹੈ ਮੇਰੀ। ਆਉਣ ਜਾਣ ਤਾਂ ਤੁਹਾਨੂੰ ਪਤਾ ਘਰੋਂ ਬਹੁਤ ਘੱਟ ਨਿਕਲਿਆ ਜਾਂਦਾ ਐਵੇਂ ਤਾਂ ਕਿਸੇ ਦੇ ਘਰ ਜਾਣ ਵਾਸਤੇ ਤਾਂ। ਅਤੇ ਫਿਰ ਉਹਨਾਂ ਨੂੰ ਮੈਂ ਕਿਹਾ ਸੀ ਵੀ ਚਾਚੀ ਪਾਥੀਆਂ ਦਿਓ, ਅਤੇ ਉਹ ਕਹਿੰਦੀ ਲੈ, ਮੈਂ ਸਗੋਂ ਉਹਨਾਂ ਨੂੰ ਹੱਸ ਰਹੀ ਸੀ ਵੀ ਤੁਸੀਂ ਮੈਨੂੰ ਮੁੱਲ ਦੇ ਦਿਓ, ਅਤੇ ਉਹ ਕਹਿੰਦੀ ਲੈ ਤੈਨੂੰ ਹੀ ਮੁੱਲ ਦੇਣੀਆਂ ਨੇ, ਅਤੇ ਫਿਰ ਕੀ ਫਾਇਦਾ। ਕਹਿੰਦੀ ਜਿਹੋ ਜਿਹੀ ਮੇਰੀ ਭੋਲੋ ਉਹਨਾਂ ਦੀ ਬੇਟੀ ਹੈ, ਅਤੇ ਕਹਿੰਦੀ ਉਹੋ ਜਿਹੀ ਮੈਨੂੰ ਤੂੰ ਏ, ਅਤੇ ਲੈ ਜਾ, ਕਹਿੰਦੀ ਤੂੰ ਸਾਗ ਹੀ ਧਰਨਾ, ਤੂੰ ਕਿਹੜਾ ਰੋਜ਼ ਬਾਲਣੀਆਂ ਨੇ। ਅਤੇ ਗੱਲ ਵੀ ਸਹੀ ਉਹਨਾਂ ਦੀ, ਰੋਜ਼ ਤਾਂ ਤੁਹਾਨੂੰ ਪਤਾ ਹੈ ਆਪਣੀ ਫੈਮਿਲੀ ਛੋਟੀ ਜਿਹੀ ਹੈ ਹਜੇ ਤਾਂ, ਸੁੱਖ ਨਾਲ ਦੋ ਤਿੰਨ ਜੀਅ ਹਾਂ ਆਪਾਂ ਫੈਮਿਲੀ 'ਚ ਨੀਚੇ, ਅਤੇ ਇਸ ਕਰਕੇ ਆਪਾਂ ਇੰਨਾ ਕੋਈ ਅੱਗ ਵਗੈਰਾ ਬਾਲਦੇ ਨਹੀਂ ਹੈਗੇ, ਅਤੇ ਆਪਣਾ ਗੈਸ 'ਤੇ ਜਾਂ ਇੰਡਕਸ਼ਨ 'ਤੇ ਸਰ ਜਾਂਦਾ। ਇੰਡਕਸ਼ਨ ਵਧੀਆ ਕੰਮ ਦਿੰਦਾ ਮੈਨੂੰ, ਵੈਸੇ ਗੈਸ 'ਤੇ ਕਰ ਲਈਦਾ, 4-5 ਮਹੀਨੇ ਮੇਰੇ ਗੈਸ ਸਿਲੰਡਰ ਦੇ ਲੰਘ ਜਾਂਦੇ ਨੇ। ਅਤੇ ਇਹ ਤਾਂ ਵੈਸੇ ਹੀ ਅੱਜ ਸ਼ੌਂਕ ਜਿਵੇਂ ਚੜ੍ਹਿਆ ਹੋਇਆ ਸੀ ਮੈਨੂੰ, ਇਹ ਸੀ ਪੂਰੇ ਅੱਜ ਪਿੰਡਾਂ ਦੇ ਹਿਸਾਬ ਨਾਲ ਜਿਵੇਂ ਪੁਰਾਣੇ ਜ਼ਮਾਨੇ 'ਚ ਬਣਾਉਂਦੇ ਹੁੰਦੇ ਨੇ ਨਾ ਸਾਗ, ਅਤੇ ਵੀ ਚੁੱਲ੍ਹੇ 'ਤੇ ਬਣਾਉਂਦੇ ਹਾਂ। ਸਾਰੇ ਕਹੀ ਜਾਂਦੇ ਹੁੰਦੇ ਨੇ ਵੀ ਚੁੱਲ੍ਹੇ 'ਤੇ ਸਾਗ ਬਹੁਤ ਸਵਾਦ ਬਣਦਾ। ਮੈਨੂੰ ਲੱਗਦਾ ਤਾਂ ਹੈਗਾ ਸਵਾਦ, ਪਰ ਮੈਂ ਜਿਹੜਾ ਕੁੱਕਰ 'ਚ ਬਣਾਉਂਦੀ ਹਾਂ ਮੈਨੂੰ ਤਾਂ ਉਹ ਵੀ ਬਹੁਤ ਟੇਸਟੀ ਲੱਗਦਾ।
ਤੇ ਸਭ ਤੋਂ ਜ਼ਿਆਦਾ ਪਸੰਦ ਮੇਰੇ ਬੇਟੇ ਨੂੰ ਹੈ ਸਾਗ। ਉਹ ਵੈਸੇ ਵੀ ਮੈਨੂੰ ਕਹਿੰਦਾ ਹੀ ਰਹਿੰਦਾ ਹੁੰਦਾ, ਮੰਮਾ ਸਾਗ ਕਿੱਦਣ ਬਣਾਉਣਾ, ਸਾਗ ਕਿੱਦਣ ਬਣਾਉਣਾ। ਤੇ ਅੱਜ ਅਸੀਂ ਨਵਾਂ ਕੀਤਾ ਸਾਗ ਸਿਆਲ ਦਾ ਹੁਣ, ਕਿਉਂਕਿ ਅਸੀਂ ਨਵਾਂ ਤਾਂ ਨਹੀਂ ਸੀ ਕੀਤਾ, ਇੱਕ ਵਾਰ ਦਰਾਣੀ ਮੇਰੀ ਨੇ ਬਣਾ ਲਿਆ ਸੀ ਉੱਪਰ ਅਤੇ ਫਿਰ ਉਹਨੇ ਭੇਜਤਾ ਸੀ, ਅਤੇ ਕੁਛ ਮੰਮੀ ਹੋਰੀ ਇੱਕ ਵਾਰ ਦੇ ਗਏ ਸੀਗੇ ਮੈਨੂੰ, ਅਤੇ ਉਸ ਤੋਂ ਬਾਅਦ ਫਿਰ ਸਾਡਾ ਐਵੇਂ ਹੀ ਸਰ ਸੁਰ ਗਿਆ ਸੀ ਇੱਕ ਦੋ ਵਾਰੀ, ਅਤੇ ਫਿਰ ਸਾਗ ਬਣਾਉਣ ਦਾ ਮੇਰਾ ਮੂਡ ਹੀ ਨਹੀਂ ਬਣਿਆ। ਅਤੇ ਫਿਰ ਮੈਨੂੰ ਇਹ ਸੀ ਹੁਣ ਪਾਲਕ ਹੋ ਗਈ ਆ ਘਰ ਦੀ ਆਪਣੀ, ਅਤੇ ਨਾਲੇ ਮੇਥਰੇ ਵਗੈਰਾ ਹੋ ਗਏ ਸੀਗੇ, ਹੁਣ ਮੇਰਾ ਦਿਲ ਕਰ ਰਿਹਾ ਸੀ ਵੀ ਹੁਣ ਆਪ ਸਾਗ ਬਣਾਈਏ। ਅਤੇ ਲਓ ਜੀ, ਇੱਧਰ ਸਾਗ ਰਿੱਝ ਗਿਆ ਸੀ ਅਤੇ ਮੈਂ ਇੱਕ ਵਾਰ ਲੂਣ ਪਾਤਾ ਸੀ, ਕਿਉਂਕਿ ਆਪਾਂ ਇੱਕ ਵਾਰ ਸਾਗ ਦਾ ਪਾਣੀ ਉਤਾਰਦੇ ਹੁੰਦੇ ਹਾਂ, ਅਤੇ ਰਿੱਝਣ ਤੋਂ ਬਾਅਦ ਆਪਾਂ ਪਾ ਕੇ ਨਾ ਸਾਰਾ ਸਾਗ ਪਾ ਲਿਆ ਸੀ ਇਹਦੇ 'ਚ, ਅਤੇ ਉਸ ਤੋਂ ਬਾਅਦ ਮੈਂ ਪਾਣੀ ਉਤਾਰ ਲਿਆ ਸੀ, ਕਿਉਂਕਿ ਕਈ ਵਾਰ ਕੜਿੱਤਣ ਵਾਲੀ ਸਰ੍ਹੋਂ ਹੁੰਦੀ ਹੈ ਜਿਹੜੀ ਹੈ ਨਾ, ਕੌੜਾਪਣ ਜਿਹਾ ਸਾਗ 'ਚ ਰਹਿ ਜਾਂਦਾ ਫਿਰ, ਇਸ ਕਰਕੇ ਇੱਕ ਵਾਰੀ ਇਹ ਵਾਲਾ ਪਾਣੀ ਉਤਾਰ ਲਈਦਾ। ਅਤੇ ਜਿਹੜੀਆਂ ਗੰਦਲਾਂ ਵਗੈਰਾ ਨੇ ਇਹ ਛਾਣ ਕੇ ਮੈਂ ਵਿੱਚ ਹੀ ਪਾਤੀਆਂ ਸੀਗੀਆਂ ਵਾਪਸ, ਅਤੇ ਥੋੜ੍ਹਾ ਜਿਹਾ ਪਾਣੀ ਅੰਦਰ ਗਰਮ ਕਰ ਲਿਆ ਸੀ, ਕਿਉਂਕਿ ਜਿੰਨਾ ਕੁ ਪਾਣੀ ਆਪਾਂ ਕੱਢਣਾ ਉਨਾ ਕੁ ਆਪਾਂ ਪਾਉਣਾ ਵੀ ਹੈ ਇਹਦੇ 'ਚ। ਇਹ ਕੜਿੱਤਣ ਕਰਕੇ ਥੋੜ੍ਹਾ ਜਿਹਾ ਪਾਣੀ ਕੱਢੀਦਾ ਹੁੰਦਾ, ਇਸ ਕਰਕੇ ਮੈਂ ਪਹਿਲਾਂ ਪਹਿਲਾਂ ਪਾਣੀ ਲਾ ਲੈਂਦੀ ਹੁੰਦੀ ਇੱਕ ਵਾਰ। ਅਤੇ ਉਸ ਤੋਂ ਬਾਅਦ ਗਰਮ ਪਾਣੀ ਹੋਰ ਲਿਆ ਕੇ ਆਪਾਂ ਸਾਗ 'ਚ ਪਾਤਾ ਸੀ, ਅਤੇ ਇਹਦੇ ਬਾਅਦ ਵੀ ਫਿਰ ਆਪਾਂ ਨਮਕ ਪਾਵਾਂਗੇ, ਕਿਉਂਕਿ ਨਮਕ ਵਾਲਾ ਪਾਣੀ ਤਾਂ ਹੁਣ ਸਾਰਾ ਪਹਿਲਾਂ ਨਿਕਲ ਗਿਆ। ਅਤੇ ਵੈਸੇ ਨਾ ਸਾਗ ਬਿਲਕੁਲ ਥੋੜ੍ਹਾ ਜਿਹਾ ਹੋ ਗਿਆ ਸੀ ਰਿੱਝ ਰਿੱਝ ਕੇ। ਅਤੇ ਉਸ ਤੋਂ ਬਾਅਦ ਮੈਂ ਫਿਰ ਕੱਟ ਲਈ ਸੀ ਪਾਲਕ ਕੋਲ ਬੈਠਿਆਂ ਬੈਠਿਆਂ, ਅਤੇ ਪਾਲਕ ਕੱਟਣ ਤੋਂ ਬਾਅਦ ਨਾਲ ਦੀ ਨਾਲ ਮੇਥਰੇ ਵਗੈਰਾ, ਮੇਥਰੇ ਦੀ ਤਾਂ ਰਾਤ ਜਿਵੇਂ ਮੈਂ ਤੁਹਾਨੂੰ ਦੱਸਿਆ ਭੁਰਜੀ ਬਣਾ ਲਈ ਸੀ। ਅਤੇ ਉਸ ਤੋਂ ਬਾਅਦ ਮੈਂ ਮੇਥਰੇ ਇੰਨੇ ਜ਼ਿਆਦਾ ਪਾਏ ਨਹੀਂ ਫਿਰ ਵਿੱਚ, ਮੈਨੂੰ ਇਹ ਸੀ ਵੀ ਕੌੜਾ ਨਾ ਹੋ ਜਾਏ ਜ਼ਿਆਦਾ, ਥੋੜ੍ਹੇ ਜਿਹੇ ਮੇਥਰੇ ਪਾਏ ਸੀ ਅਤੇ ਬਾਕੀ ਪਾਲਕ ਵਗੈਰਾ ਕੱਟ ਕੇ ਪਾਤੀ ਸੀ। ਅਤੇ ਅੱਗ ਵਧੀਆ ਬਲੀ ਜਾ ਰਹੀ ਸੀ ਅਤੇ ਬਹੁਤ ਐਤਕੀ ਮਜ਼ਾ ਜਿਹਾ ਆ ਰਿਹਾ ਸੀ ਸਾਗ ਬਣਾਉਣ ਦਾ ਚੁੱਲ੍ਹੇ ਦੇ ਉੱਪਰ। ਵੈਸੇ ਤਾਂ ਸਾਗ ਨੂੰ ਟਾਈਮ ਲੱਗਿਆ ਸੀ, ਮੈਨੂੰ ਲੱਗਦਾ ਮੈਨੂੰ 3:30 3:45 ਵਜੇ ਮੈਂ ਰੱਖਤਾ ਸੀ ਸਾਗ, ਅਤੇ 6:30 ਵਜੇ ਤੱਕ ਸਾਗ ਰਿੱਝ ਗਿਆ ਸੀ ਵਧੀਆ। ਅਤੇ ਉਸ ਤੋਂ ਬਾਅਦ ਹੀ ਫਿਰ ਘੁੱਟਣਾ ਸੀ ਆਪਾਂ। ਇਹ ਸਰ੍ਹੋਂ ਪਾਲਕ ਸਰ੍ਹੋਂ ਹੋਣ ਕਰਕੇ ਥੋੜ੍ਹੀ ਜਿਹੀ ਛੇਤੀ ਰਿੱਝ ਗਈ ਸੀ, ਨਹੀਂ ਤਾਂ ਟਾਈਮ ਲੱਗ ਜਾਂਦਾ ਦੂਜਾ ਸਾਗ ਤਾਂ ਰਿੱਝਣ ਨੂੰ ਕਾਫੀ 5-6 ਘੰਟੇ ਰੱਖੀ ਰੱਖੋ ਫਿਰ ਲੱਗ ਜਾਂਦਾ ਟਾਈਮ। ਅਤੇ ਇਹ ਸਰ੍ਹੋਂ 2-3 ਘੰਟਿਆਂ 'ਚ ਵਧੀਆ ਬਣ ਗਈ ਸੀ। ਅਤੇ ਉਸ ਤੋਂ ਬਾਅਦ ਇੱਥੇ ਮੈਂ ਲਸਣ ਵੀ ਕੋਲ ਬਹਿ ਕੇ ਛਿੱਲਣ ਲੱਗ ਗਈ ਸੀ। ਪੂਰਾ ਸਿਆਲਾਂ ਵਾਲੀ ਬਹੁਤ ਵਧੀਆ ਫੀਲਿੰਗ ਆ ਰਹੀ ਸੀ ਮੈਨੂੰ ਤਾਂ, ਕੋਲ ਬੈਠ ਕੇ ਸੇਕ ਜਿਹਾ ਆ ਰਿਹਾ ਸੀ, ਅਤੇ ਮੈਂ ਕਿਹਾ ਚੱਲ ਕੋਲ ਬੈਠ ਕੇ ਮੈਂ ਥੋੜ੍ਹਾ ਜਿਹਾ ਲਸਣ ਜਿਹਾ ਛਿੱਲ ਲੈਂਦੀ ਹਾਂ। ਅਤੇ ਇੱਥੇ ਆਈ ਸੀ ਮੇਰੀ ਦਰਾਣੀ ਪਾਲਕ ਲੈਣ, ਉਹਨੇ ਅੱਜ ਬਣਾਉਣੀ ਸੀ ਕੜ੍ਹੀ, ਅਤੇ ਕਹਿੰਦੀ ਸੀ ਦੀਦੀ ਕੜ੍ਹੀ ਚੌਲ ਬਣਾਵਾਂਗੇ, ਅਤੇ ਉਹਦੇ 'ਚ ਥੋੜ੍ਹੀ ਜਿਹੀ ਉਹਨਾਂ ਨੇ ਪਾਲਕ ਪਾਉਣੀ ਹੁੰਦੀ ਹੈ ਕੜ੍ਹੀ 'ਚ, ਅਤੇ ਕਹਿੰਦੇ ਵਧੀਆ ਗਰੇਵੀ ਜਿਹੀ ਜਿਹੜੀ ਕੜ੍ਹੀ ਦੀ ਉਹ ਵਧੀਆ ਬਣ ਜਾਂਦੀ ਹੈ ਸਵਾਦ ਜਿਹੀ। ਅਤੇ ਇੱਥੇ ਅਸੀਂ ਬਸ ਗੱਲਾਂ ਬਾਤਾਂ ਜਿਹੀਆਂ ਕਰ ਰਹੇ ਸੀ, ਪਤਾ ਨਹੀਂ ਮੈਨੂੰ ਯਾਦ ਨਹੀਂ ਕੋਈ ਹਾਂਜੀ ਕੋਈ ਗੱਲ ਕਰ ਰਹੀ ਸੀ। ਅਤੇ ਲਓ ਗਾਈਜ਼ ਵੀਰੇ ਅਸੀਂ ਬਣਾ ਲਿਆ ਸਾਗ, ਅਤੇ ਹੱਸਣ ਡਈ ਸੀ ਦੀਦੀ ਇਹ ਨਾ ਵਿੱਚ ਐਡ ਕਰ ਦਿਓ, ਅਤੇ ਮੈਂ ਹੱਸ ਰਹੀ ਸੀ, ਮੈਂ ਕਿਹਾ ਕੋਈ ਨਹੀਂ ਐਡ ਕਰੂੰਗੀ, ਅਤੇ ਕਹਿੰਦੀ ਨਾ ਨਾ ਦੀਦੀ ਤੂੰ ਇਹ ਨਾ ਐਡ ਕਰਿਓ। ਅਤੇ ਉਹ ਗੱਲਾਂ ਜਿਹੀਆਂ ਕਰ ਰਹੇ ਸੀ, ਅਸੀਂ ਫਿਰ ਹੱਸਣ ਲੱਗ ਗਏ, ਫਿਰ ਉਹ ਦੱਸਣ ਲੱਗ ਗਈ, ਅਤੇ ਫਿਰ ਮੈਂ ਕਿਹਾ ਚੱਲ ਆ ਜਾ ਚਾਹ ਪੀਂਦੇ ਹਾਂ, ਚਾਹ ਬਣੀ ਪਈ ਹੈ।
ਅਤੇ ਫਿਰ ਅਸੀਂ ਚਾਹ ਲੈ ਆਏ ਸੀ ਨਾਲ, ਥੋੜ੍ਹੀ ਜਿਹੀ ਪੰਜੀਰੀ ਲੈ ਆਉਂਦੇ ਹੁੰਦੇ ਹਾਂ। ਅਤੇ ਉਂਝ ਨਾ ਜਿਵੇਂ ਹੁਣ ਚੁੱਲ੍ਹੇ ਦੇ ਅੱਗੇ ਉੱਠੀ ਸੀ ਮੈਂ ਅਤੇ ਠੰਡ ਜਿਹੀ ਹੋ ਗਈ ਸੀ ਅਤੇ ਠੰਡ ਜਿਹੀ ਲੱਗਣ ਲੱਗ ਗਈ ਸੀ ਕਾਫੀ, ਅਤੇ ਕਿਉਂਕਿ ਸ਼ਾਮ ਦਾ ਵੇਲਾ ਹੋ ਗਿਆ ਸੀ ਅਤੇ ਠੰਡ ਜਿਹੀ, ਮੌਸਮ ਠੰਡਾ ਹੋ ਗਿਆ ਸੀ ਕਾਫੀ। ਅਤੇ ਜਦੋਂ ਚੁੱਲ੍ਹੇ ਅੱਗੇ ਉੱਠ ਕੇ ਪਰਾਂ ਨੂੰ ਗਈ ਹਾਂ ਤਾਂ ਫਿਰ ਮੈਨੂੰ ਠੰਡ ਜਿਹੀ ਚੜ੍ਹਨ ਲੱਗ ਗਈ ਸੀ। ਅਤੇ ਫਿਰ ਅਸੀਂ ਪੀਤੀ ਚਾਹ ਦੋਨਾਂ ਤਿੰਨਾਂ ਜਣਿਆਂ ਨੇ ਬੈਠ ਕੇ। ਜਦੋਂ ਅਸੀਂ ਦੋਨੇ ਬੈਠ ਜਾਂਦੇ, ਜਸਨੂਰ ਦਾ ਤਾਂ ਬੈਠਣਾ ਜ਼ਰੂਰ ਹੁੰਦਾ ਸਾਡੇ ਕੋਲ। ਉਹ ਹੱਸਦਾ ਹੁੰਦਾ ਕਈ ਵਾਰ, ਕਹਿੰਦਾ ਹੁੰਦਾ ਮੈਂ ਤੁਹਾਡੀਆਂ ਗੱਲਾਂ ਸੁਣਨਾ। ਮੈਂ ਕਿਹਾ ਸੁਣੀ ਜਾ ਫਿਰ। ਅਤੇ ਉਹ ਵੀ ਚਾਹ ਮੰਗ ਰਿਹਾ ਸੀ, ਉਹਦੀ ਚਾਹ ਠੰਡੀ ਪਾਈ ਸੀ ਅੰਦਰ, ਅਤੇ ਮੈਂ ਕਿਹਾ ਚੱਲ ਤੂੰ ਵੀ ਪੀ ਲੈ ਅਤੇ ਅਸੀਂ ਵੀ ਪੀ ਲਈਏ। ਅਤੇ ਅਸੀਂ ਫਿਰ ਚਾਹ ਚੂਹ ਪੀ ਕੇ ਗੱਲਾਂ ਬਾਤਾਂ ਮਾਰੀਆਂ ਥੋੜ੍ਹੀਆਂ ਜਿਹੀਆਂ, ਅਤੇ ਉਸ ਤੋਂ ਬਾਅਦ ਜਿਹੜਾ ਲਸਣ ਵਗੈਰਾ ਛਿੱਲਿਆ ਸੀ, ਉਹ ਥੋੜ੍ਹਾ ਜਿਹਾ ਛਿੱਲਣ ਵਾਲਾ ਪਿਆ ਸੀ, ਉਹ ਛਿੱਲਿਆ ਦੋਨਾਂ ਜਣੀਆਂ ਨੇ ਬੈਠ ਕੇ। ਅਤੇ ਲਸਣ ਲੁਸਣ ਛਿੱਲ ਕੇ ਅਤੇ ਫਿਰ ਉਸ ਤੋਂ ਬਾਅਦ ਕੱਟ ਕੇ ਲਸਣ ਅਤੇ ਮਿਰਚਾਂ ਮੈਂ ਪਾਤੀਆਂ ਸੀ ਸਾਗ ਦੇ ਵਿੱਚ। ਅਤੇ ਵੈਸੇ ਨਾ ਘਰ ਦੇ ਵਿੱਚ ਮੈਨੂੰ ਲੱਗਦਾ ਦੋ ਤਿੰਨ ਲੇਡੀਜ਼ ਵਗੈਰਾ ਹੋਣੀਆਂ ਚਾਹੀਦੀਆਂ ਨੇ। ਮੈਂ ਕਈ ਵਾਰ ਆਪਣੇ ਪੇਕੇ ਘਰ ਮੰਮੀ ਹੋਰਾਂ ਨੂੰ ਕਹਿੰਦੀ ਹੁੰਦੀ ਹਾਂ, ਅਤੇ ਉਹਨਾਂ ਦਾ ਵੀ ਅੱਜ ਫੋਨ ਆਇਆ ਸੀ ਅਤੇ ਉਹ ਕਹਿੰਦੇ ਅਸੀਂ ਵੀ ਸਾਗ ਧਰ ਰਹੇ ਹਾਂ, ਅਤੇ ਮੈਨੂੰ ਕਹਿੰਦੇ ਤੂੰ ਇੰਨੀ ਲੇਟ ਧਰ ਰਹੀ ਆ। ਮੈਂ ਕਿਹਾ ਵੀ ਹੁਣ ਫਿਰ ਮੈਂ ਤਾਂ ਆਪਣਾ ਕੰਮ ਕਾਰ ਨਿਬੇੜ ਕੇ ਧਰਨਾ। ਉਹਨਾਂ ਦੇ ਸੁੱਖ ਨਾਲ ਸਾਰੇ ਜਣੇ ਇਕੱਠੇ ਨੇ, ਅਤੇ ਇੱਕ ਭਾਬੀ, ਦੋ ਭਾਬੀਆਂ ਨੇ ਜਿਵੇਂ ਮੇਰੀਆਂ, ਅਤੇ ਇੱਕ ਭਾਬੀ ਆਪਣਾ ਸਾਫ਼ ਸਫਾਈ ਦਾ ਸਾਂਭ ਲੈਂਦੀ, ਇੱਕ ਰੋਟੀ ਪਾਣੀ ਦਾ, ਅਤੇ ਇੱਕ ਜਣਾ ਸਾਗ ਧਰ ਲੈਂਦਾ ਜਿਵੇਂ ਮੰਮੀ, ਅਤੇ ਉਹਨਾਂ ਦਾ ਉਵੇਂ ਸਰ ਜਾਂਦਾ ਹੈ ਨਾ। ਹੁਣ ਮੈਂ ਸਾਰਾ ਕੰਮ ਆਪ ਕਰਨਾ ਪਹਿਲਾਂ, ਰੋਟੀ ਪਾਣੀ ਦਾ ਵੀ ਅਤੇ ਸਾਫ਼ ਸਫਾਈਆਂ ਦਾ ਵੀ ਅਤੇ ਕੱਪੜਾ ਲੀੜਾ ਵੀ, ਸੁੱਖ ਨਾਲ ਦੁਕਾਨ ਵੀ ਉਹ ਵੀ ਸਾਂਭਣੀ ਹੈ, ਅਤੇ ਜਿਵੇਂ ਕਸਟਮਰ ਵਗੈਰਾ ਆ ਜਾਂਦੇ, ਤਾਂ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਇਹ ਕੰਮ ਸੀ ਇਹ ਵੀ ਜ਼ਰੂਰੀ ਕਰਨਾ ਸੀ। ਅਤੇ ਉਸ ਤੋਂ ਬਾਅਦ ਅਸੀਂ ਬੈਠੇ ਬੈਠੇ ਲਸਣ ਵਗੈਰਾ ਛਿੱਲ ਲਿਆ ਸੀ, ਗੱਲਾਂ ਬਾਤਾਂ ਮਾਰੀਆਂ, ਚਾਹ ਚੂਹ ਪੀਤੀ, ਅਤੇ ਫਿਰ ਲਸਣ ਧੋ ਧੂ ਕੇ ਅਤੇ ਮਿਰਚਾਂ ਵਗੈਰਾ ਅਤੇ ਲਸਣ ਮੈਂ ਪਾ ਤਾ ਸੀ ਸਾਗ 'ਚ। ਅਤੇ ਸ਼ਾਮ ਪੈ ਗਈ ਸੀ ਕਾਫੀ, ਅਤੇ ਸਾਗ ਤਾਂ ਵੈਸੇ ਰਿੱਝ ਚੁੱਕਿਆ ਸੀ ਤਕਰੀਬਨ, ਥੋੜ੍ਹਾ ਜਿਹਾ ਰਹਿ ਗਿਆ ਸੀ ਰਿੱਝਣਾ। ਅਤੇ ਲਸਣ ਅਤੇ ਜਿਹੜੀਆਂ ਮਿਰਚਾਂ ਸੀ ਉਹ ਮੈਂ ਕੱਟ ਕੇ ਹੀ ਪਾ ਤੀਆਂ ਸੀ, ਮੈਨੂੰ ਇਹ ਸੀ ਵੀ ਛੇਤੀ ਇਹ ਨਾ ਹੋਵੇ ਵੀ ਮਤੇ ਗਲਣ ਹੀ ਨਾ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਇੱਥੇ ਲੂਣ ਐਡ ਕਰਤਾ ਸੀ ਥੋੜ੍ਹਾ ਜਿਹਾ, ਅਤੇ ਥੋੜ੍ਹੀ ਜਿਹੀ ਹਲਦੀ ਪਾਤੀ ਸੀ, ਕਿਉਂਕਿ ਜ਼ਿਆਦਾ ਹਰਿਆਵਲ ਜਿਹੀ ਹੋ ਜਾਂਦੀ ਫਿਰ ਮੈਨੂੰ ਥੋੜ੍ਹੀ ਜਿਹੀ ਐਵੇਂ ਹੋ ਜਾਂਦਾ ਵੀ ਮਾਸਾ ਕੁ ਹਲਦੀ ਪਾ ਦਾਂ, ਹੈ ਨਾ। ਇਹ ਮੇਰੀ ਸਾਸੂ ਮਾਂ ਨੇ ਕਿਹਾ ਸੀਗਾ ਮੈਨੂੰ, ਅਤੇ ਵੈਸੇ ਤਾਂ ਮੈਂ ਪਹਿਲਾਂ ਨਹੀਂ ਸੀ ਪਾਉਂਦੀ ਹੁੰਦੀ, ਅਤੇ ਜਦੋਂ ਦੀ ਇੱਥੇ ਆਈ ਹਾਂ ਉਦੋਂ ਦੀ ਥੋੜ੍ਹੀ ਜਿਹੀ ਹਲਦੀ ਪਾਉਣ ਲੱਗ ਗਈ ਹਾਂ। ਅਤੇ ਉਸ ਤੋਂ ਬਾਅਦ ਨਮਕ, ਕਿਉਂਕਿ ਆਪਾਂ ਪਹਿਲਾਂ ਪਾਣੀ ਕੱਢ ਲਿਆ ਸੀ ਅਤੇ ਉਹ ਪਾਣੀ ਦੇ ਵਿੱਚ ਨਮਕ ਘੱਟ ਹੋ ਨਿਕਲ ਗਿਆ ਸੀ ਸਾਰਾ ਪਹਿਲੇ ਪਾਣੀ 'ਚੋਂ, ਇਸ ਕਰਕੇ ਆਪਾਂ ਨਮਕ ਦੁਬਾਰਾ ਪਾਇਆ। ਅਤੇ ਸਾਗ ਤਕਰੀਬਨ ਇੱਥੇ ਬਣ ਚੁੱਕਿਆ ਸੀ, ਕਿਉਂਕਿ ਵਧੀਆ ਅੱਗ ਬਲ ਰਹੀ ਸੀ। ਅਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਸ ਵਾਰ ਆਪਾਂ ਸਾਗ ਕਾਫੀ ਸਾਲਾਂ ਬਾਅਦ ਚੁੱਲ੍ਹੇ 'ਤੇ ਬਣਾ ਰਹੇ ਹਾਂ, ਕਿਉਂਕਿ ਆਪਾਂ ਕੁੱਕਰ 'ਚ ਜਾਂ ਫਿਰ ਅੰਦਰ ਬਣਾ ਲਈਦਾ ਸਾਗ। ਅਤੇ ਵੈਸੇ ਸਾਗ ਬਣਾਉਣ ਦਾ ਮਜ਼ਾ ਬਹੁਤ ਆਇਆ ਇੱਥੇ ਚੁੱਲ੍ਹੇ 'ਤੇ ਬਣਾਉਣ ਦਾ। ਅਤੇ ਤੁਸੀਂ ਇਹ ਸਾਰਾ ਮੈਥਡ ਫੋਲੋ ਕਰ ਸਕਦੇ ਹੋ, ਸਾਗ ਬਣਾਉਣ ਲਈ ਬਹੁਤ ਹੀ ਆਸਾਨ ਹੈ। ਇਹੀ ਚੀਜ਼ਾਂ ਆਪਾਂ ਚੁੱਲ੍ਹੇ 'ਤੇ ਜਾਂ ਜਿਵੇਂ ਵੀ ਆਪਾਂ ਅੰਦਰ ਬਣਾਉਂਦੇ ਹਾਂ, ਅਤੇ ਇਹੀ ਚੀਜ਼ਾਂ ਸੇਮ ਆਪਾਂ ਕੁੱਕਰ 'ਚ ਕਰਨੀਆਂ ਹੁੰਦੀਆਂ ਨੇ। ਅਤੇ ਇੱਥੇ ਫਿਰ ਮੈਂ ਸਾਗ ਨੂੰ ਥੋੜ੍ਹੀ ਕੁ ਦੇਰ ਰੱਖ ਕੇ ਉੱਥੇ ਮੈਂ ਕਿਹਾ ਚਲੋ ਹੋਰ ਥੋੜ੍ਹਾ ਜਿਹਾ ਜਿਹੜਾ ਰਿੱਝਣਾ ਉਹ ਰਿੱਝ ਜਾਏਗਾ। ਫਿਰ ਮੈਂ ਆ ਗਈ ਸੀ ਰਸੋਈ 'ਚ, ਅਤੇ ਆਣ ਕੇ ਮੈਂ ਆਟਾ ਛਾਣ ਲਿਆ ਸੀ, ਅਤੇ ਆਟੇ 'ਚ ਥੋੜ੍ਹਾ ਜਿਹਾ ਆਲਣ ਵਾਸਤੇ ਆਟਾ ਕੱਢ ਲਿਆ ਸੀ, ਅਤੇ ਮੱਕੀ ਅਤੇ ਕਣਕ ਦਾ ਆਟਾ ਦੋਨੋਂ ਮੈਂ ਮਿਕਸ ਕਰ ਲਏ ਸੀ, ਕਿਉਂਕਿ ਮਿੱਸੀਆਂ ਰੋਟੀਆਂ ਬਣਾਵਾਂਗੇ ਸਾਗ ਨਾਲ।
ਤੇ ਇੱਥੇ ਫਿਰ ਮੈਂ ਆ ਗਈ ਸੀ ਚੁੱਲ੍ਹੇ ਕੋਲ ਤੇ ਮੈਂ ਆਣ ਕੇ ਸਾਗ ਨੂੰ ਦੇਖਿਆ ਵੀ ਮੈਂ ਕਿਹਾ ਹੋ ਗਿਆ ਬਿਲਕੁਲ ਹੁਣ, ਤੇ ਬਿਲਕੁਲ ਮੱਖਣ ਮਲਾਈ ਵਰਗਾ ਹੋ ਗਿਆ ਸੀ ਸਾਗ ਤਾਂ। ਤੇ ਮੈਂ ਫਿਰ ਇਹਨੂੰ ਲਾਹ ਕੇ ਰੱਖ ਗਈ ਸੀ ਚੁੱਲ੍ਹੇ ਤੋਂ। ਮੈਨੂੰ ਇਹ ਸੀ ਵੀ ਹੁਣ ਜਿਵੇਂ ਮੈਂ ਆਟਾ ਗੁੰਨਣਾ ਤੇ ਥੋੜ੍ਹੀ ਦੇਰ ਇਹਨੂੰ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ ਵੀ ਫਿਰ ਆਪਾਂ ਘੋਟ ਲੈਂਦੇ ਹਾਂ। ਤੇ ਸਾਗ ਬਿਲਕੁਲ ਐਨ ਬਣ ਗਿਆ ਸੀਗਾ। ਤੇ ਫਿਰ ਮੈਂ ਉਤਾਰ ਕੇ ਸਾਗ ਚੁੱਲ੍ਹੇ ਤੋਂ ਨੀਚੇ ਰੱਖ ਗਈ ਸੀ ਤਾਂ ਜੋ ਮਾੜਾ ਜਿਹਾ ਠੰਡਾ ਹੋ ਜੇ, ਹੈ ਨਾ, ਤੇ ਫਿਰ ਆਪਾਂ ਗੁੰਨ ਲਈਏ। ਤੇ ਉਸ ਤੋਂ ਬਾਅਦ ਮੈਂ ਰੱਖਿਆ ਸੀ ਗਰਮ ਪਾਣੀ, ਥੋੜ੍ਹਾ ਜਿਹਾ ਕੋਸਾ ਜਿਹਾ ਕਰ ਲਿਆ ਸੀ, ਕੋਸੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਗਰਮ ਸੀ, ਤੇ ਉਹਦੇ ਨਾਲ ਮੈਂ ਆਟਾ ਗੁੰਨ ਲਿਆ ਸੀ। ਤੇ ਇਹ ਆਟਾ ਬਹੁਤ ਹੀ ਵਧੀਆ ਤਰੀਕੇ ਨਾਲ ਐਵੇਂ ਗੁੰਨਿਆ ਜਾਂਦਾ, ਬਸ ਤੁਸੀਂ ਥੋੜ੍ਹਾ ਜਿਹਾ ਗਰਮ ਪਾਣੀ ਲੈ ਲਓ। ਤੇ ਜਿਵੇਂ ਮੱਕੀ ਦਾ ਆਟਾ ਗੁੰਨਿਆ, ਉਹ ਤਾਂ ਆਪਾਂ ਬਿਲਕੁਲ ਹੀ ਗਰਮ ਪਾਣੀ 'ਚ ਗੁੰਨਿਆ। ਇਹ ਥੋੜ੍ਹਾ ਜਿਹਾ ਆਪਾਂ ਕੋਸਾ ਰੱਖਣਾ ਪਾਣੀ ਤੇ ਐਨ ਵਧੀਆ ਤਰੀਕੇ ਨਾਲ ਇਹ ਆਟਾ ਗੁੱਝ ਜਾਂਦਾ ਤੇ ਬਹੁਤ ਵਧੀਆ ਇਹਦੀਆਂ ਰੋਟੀਆਂ ਲੱਥਦੀਆਂ ਨੇ ਤੇ ਇਹ ਬਿਲਕੁਲ ਇਹ ਟੁੱਟਦੀ ਨਹੀਂ ਰੋਟੀ ਇਹਦੀ। ਆਪਾਂ ਵੇਲ ਕੇ ਚਕਲੇ 'ਤੇ ਹੀ ਬਣਾਵਾਂਗੇ ਇਹਦੀ ਰੋਟੀ। ਤੇ ਲਓ ਜੀ, ਇੱਥੇ ਆਟਾ ਵਗੈਰਾ ਮੇਰਾ ਗੁੱਝ ਗਿਆ ਸੀ ਤੇ ਆਟਾ ਮੈਂ ਰੱਖਤਾ ਸੀ ਸਾਈਡ 'ਤੇ ਤੇ ਢੱਕਤਾ ਸੀ ਗਿੱਲੇ ਪੌਣੇ ਨਾਲ। ਤੇ ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀ ਸਾਗ ਕੋਲ ਤੇ ਮੈਂ ਬੇਟੇ ਨੂੰ ਕਿਹਾ ਸੀ ਵੀ ਹੁਣ ਮੇਰੇ ਨਾਲ ਸਾਗ ਕਟਾ ਦੇ। ਮੰਮਾ ਕੀ ਕਹਿੰਦਾ, ਸਾਗ ਨੂੰ ਕੁੱਟਣਾ? ਮੈਂ ਕਿਹਾ ਕੁੱਟਣਾ ਨਹੀਂ, ਘੋਟਣਾ। ਤੇ ਉਹਨੂੰ ਤਾਂ ਮਤਲਬ ਸਮਝ ਹੀ ਨਹੀਂ ਸੀ ਆ ਰਹੀ, ਹੱਸ ਰਿਹਾ ਸੀ ਤੇ ਕਹਿੰਦਾ ਹੁਣ ਇਹਨੂੰ ਐਵੇਂ ਕਾਹਤੋਂ ਕਰਨਾ ਵਿਚਾਰੇ ਨੂੰ। ਮੈਂ ਕਿਹਾ ਪੁੱਤਰ, ਇਹ ਵੀ ਜ਼ਰੂਰੀ ਕੰਮ ਨੇ ਕਰਨ ਵਾਲੇ। ਤੇ ਫਿਰ ਲਓ ਜੀ, ਬੇਟੇ ਨੂੰ ਨਾਲ ਲਾ ਕੇ ਫਿਰ ਮੈਂ ਘੋਟ ਲਿਆ ਸੀ ਸਾਗ ਚੰਗੀ ਤਰ੍ਹਾਂ। ਉਹ ਕਹਿੰਦਾ ਮੇਰੇ 'ਤੇ ਛਿੱਟੇ ਨਾ ਪਾ ਦਿਓ ਤੁਸੀਂ ਗਰਮ ਗਰਮ ਸਾਗ ਦੇ। ਤੇ ਉਹ ਤੋਂ ਵਿਚਾਰੇ ਤੋਂ ਫੜਿਆ ਔਖਾ ਜਾ ਰਿਹਾ ਸੀ ਕਿਉਂਕਿ ਗਰਮ ਸੀ ਸਾਗ ਥੋੜ੍ਹਾ ਜਿਹਾ। ਤੇ ਮੈਂ ਫਿਰ ਫੜਿਆ ਇੱਕ ਵਾਰ, ਮੈਂ ਕਿਹਾ ਲੈ ਤੂੰ ਘੋਟ ਕੇ ਦੇਖ ਇਹਨੂੰ। ਤੇ ਉਹਦੇ ਤੋਂ ਵਿਚਾਰੇ ਤੋਂ ਕਿੱਥੇ ਘੋਟਿਆ ਜਾਣਾ ਸੀ। ਤੇ ਵੈਸੇ ਤਾਂ ਸਾਗ ਬਿਲਕੁਲ ਐਨ ਵਧੀਆ ਗਲ ਗਿਆ ਸੀਗਾ ਕਿਉਂਕਿ ਘੋਟਣ ਨੂੰ ਬਸ ਇੱਕ ਦੋ ਘੋਟਣੀ ਮਾਰੀ ਸੀ ਤਾਂ ਬਹੁਤ ਵਧੀਆ ਹੋ ਗਿਆ ਸੀ। ਫਿਰ ਆਪਾਂ ਇੱਥੇ ਆਲਣ ਐਡ ਕਰਤਾ ਸੀ, ਜਿਹੜਾ ਆਪਾਂ ਆਲਣ ਰੱਖਿਆ ਸੀ ਮੱਕੀ ਦਾ ਆਟਾ ਥੋੜ੍ਹਾ ਜਿਹਾ, ਤੇ ਪਹਿਲਾਂ ਉਹ ਪਾਇਆ ਤੇ ਫਿਰ ਚੰਗੀ ਤਰ੍ਹਾਂ ਫਿਰ ਮਿਕਸ ਕਰ ਲਿਆ ਸੀ, ਘੋਟ ਲਿਆ ਸੀ ਇਹਨੂੰ ਸਾਗ ਨੂੰ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਪਾ ਲਿਆ ਸੀ। ਤੇ ਸਾਗ ਘੋਟਣ ਤੋਂ ਬਾਅਦ ਆਲਣ ਵਗੈਰਾ ਪਾ ਕੇ ਤੇ ਫਿਰ ਆਪਾਂ ਰੱਖਤਾ ਸੀ ਫਿਰ ਦੁਬਾਰਾ ਚੁੱਲ੍ਹੇ 'ਤੇ ਥੋੜ੍ਹਾ ਜਿਹਾ ਰਿੱਝਣਾ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਲਣ ਪਾ ਕੇ ਫਿਰ ਆਪਾਂ ਰਿਝਾਈਦਾ ਸਾਗ ਥੋੜ੍ਹਾ ਜਿਹਾ। ਫਿਰ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਲਿਆ ਸੀ ਤੇ ਓਨਾ ਚਿਰ ਫਿਰ ਮੈਂ ਗਈ ਰਸੋਈ 'ਚ। ਫਿਰ ਮੈਨੂੰ ਚੇਤਾ ਆ ਗਿਆ ਵੀ ਦੇਸੀ ਘਿਓ ਅੱਜ ਖਤਮ ਹੋਇਆ ਸੀ ਤੇ ਮੱਖਣ ਵੀ ਕੱਢਣ ਵਾਲਾ ਪਿਆ ਸੀ। ਤੇ ਫਿਰ ਮੈਂ ਕਿਹਾ ਵੀ ਇਹਨੂੰ ਫਟਾਫਟ ਹੁਣ ਰੱਖ ਕੇ ਚੁੱਲ੍ਹੇ 'ਤੇ ਮਾੜੀ ਜਿਹੀ ਅੱਗ ਹਲਕੀ ਜਿਹੀ ਕਰਕੇ ਤੇ ਫਿਰ ਮੈਂ ਚਲੀ ਗਈ ਸੀ ਅੰਦਰ ਤੇ ਮੈਂ ਜਾ ਕੇ ਫਟਾਫਟ ਕੱਢ ਲਿਆ ਸੀ ਮੱਖਣ, ਜੋ ਕਿ ਸਭ ਤੋਂ ਜ਼ਰੂਰੀ ਚੀਜ਼ ਹੈ ਸਾਗ ਲਈ, ਕਿਉਂਕਿ ਦੇਸੀ ਘਿਓ ਖਤਮ ਹੋਇਆ ਸੀ ਘਰ ਦਾ ਤੇ ਉਹ ਕੱਢਣ ਵਾਲਾ ਸੀ। ਤੇ ਮੈਨੂੰ ਇਹ ਸੀ ਵੀ ਫਿਰ ਹੁਣ ਮੈਂ ਨਾਲ ਦੀ ਨਾਲ ਮੱਖਣ ਕੱਢ ਲਾਂ ਤੇ ਤਾਂ ਹੀ ਸਾਗ ਸਵਾਦ ਲੱਗੇਗਾ। ਤੇ ਨਾਲੇ ਕੱਟਣਾ ਸੀ ਮੈਂ ਤੜਕਾ, ਤੇ ਤੜਕਾ ਵੀ ਅਸੀਂ ਨਾਲ ਦੀ ਨਾਲ ਸਾਗ ਨੂੰ ਲਾ ਲੈਂਦੇ ਹਾਂ। ਕਈ ਤਾਂ ਹੁੰਦੇ ਨੇ ਪੇਕੇ ਘਰ ਤਾਂ ਮੇਰੇ ਐਵੇਂ ਕਰਦੇ ਨੇ ਵੀ ਕਈ ਵਾਰ ਜਿਵੇਂ ਸਾਗ ਇਕੱਲਾ ਬਣਾਇਆ ਤਾਂ ਬਸ ਫਿਰ ਰਾਤ ਨੂੰ ਕਈ ਵਾਰ ਐਵੇਂ ਖਾ ਲੈਂਦੇ ਨੇ ਬਿਨਾਂ ਤੜਕੇ ਤੋਂ, ਤੇ ਜਾਂ ਫਿਰ ਜੇ ਤੜਕਾ ਲਾਉਣਾ ਹੋਵੇ ਤਾਂ ਲਾ ਵੀ ਲੈਂਦੇ ਨੇ ਕਈ ਵਾਰ। ਪਰ ਮੈਂ ਹਮੇਸ਼ਾ ਹੀ ਸਾਗ ਤੜਕੇ ਵਾਲਾ ਹੀ ਖਾ ਕੇ ਪਸੰਦ ਮੈਨੂੰ ਆਉਂਦਾ ਬਸ। ਤੇ ਮੈਂ ਜਦੋਂ ਵੀ ਬਣਾਉਂਦੀ ਹਾਂ, ਭਾਵੇਂ ਤਾਜ਼ਾ ਹੋਵੇ ਭਾਵੇਂ ਜਿਹੜਾ ਮਰਜ਼ੀ ਹੋਵੇ, ਮੈਂ ਜ਼ਰੂਰ ਤੜਕਾ ਲਾਉਂਦੀ ਹਾਂ ਪਹਿਲਾਂ ਸਾਗ ਨੂੰ, ਫਿਰ ਹੀ ਖਾਂਦੀ ਹਾਂ। ਤੇ ਫਿਰ ਮੈਂ ਆਣ ਕੇ ਫਟਾਫਟ ਮੱਖਣ ਵੀ ਕੱਢ ਲਿਆ ਤੇ ਸਾਗ ਨੂੰ ਤੜਕਾ ਲਾਉਣ ਦੀ ਵੀ ਕਰ ਲਈ ਸੀ ਤਿਆਰੀ। ਤੇ ਉਸ ਤੋਂ ਬਾਅਦ ਮੈਂ ਰੱਖ ਲਈ ਸੀ ਕੜਾਹੀ। ਸਾਗ ਵੀ ਆਪਣਾ ਰਿੱਝ ਗਿਆ ਸੀ, ਜਿਹੜਾ ਆਪਾਂ ਆਲਣ ਤੋਂ ਬਾਅਦ ਰਿਝਾਉਣਾ ਸੀ ਉਹ ਵੀ ਰਿੱਝ ਗਿਆ ਸੀ ਆਪਣਾ ਸਾਗ, ਸੇਕ ਵਗੈਰਾ ਲੱਗ ਗਿਆ ਸੀ।
ਤੇ ਉਸ ਤੋਂ ਬਾਅਦ ਅੱਜ ਤਾਂ ਆਪਾਂ ਮੈਨੂੰ ਲੱਗਦਾ ਪੂਰੇ ਟਰੈਡੀਸ਼ਨਲ ਤਰੀਕੇ ਨਾਲ, ਜਿਵੇਂ ਕਿ ਪੁਰਾਣੇ ਜ਼ਮਾਨਿਆਂ 'ਚ ਸਾਗ ਬਣਾਉਂਦੇ ਸੀ, ਉਸ ਤਰੀਕੇ ਨਾਲ ਹੀ ਬਣਾਇਆ। ਤੇ ਤੁਸੀਂ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਜਿਹੜੇ ਵੀ ਵੀਰ ਭੈਣ ਮੇਰੀ ਵੀਡੀਓ ਅੱਜ ਨਵੀਂ ਦੇਖ ਰਹੇ ਨੇ, ਤੇ ਉਹ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ ਮੇਰੇ ਨੂੰ, ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਉਹਦੇ ਨਾਲ ਥੋੜ੍ਹੀ ਜਿਹੀ ਮੋਟੀਵੇਸ਼ਨ ਮਿਲ ਜਾਂਦੀ ਹੈ ਵੀ ਹਾਂਜੀ, ਇਸ ਤਰ੍ਹਾਂ ਦੀਆਂ ਵੀਡੀਓਜ਼ ਤੁਹਾਨੂੰ ਪਸੰਦ ਨੇ ਜਾਂ ਨਹੀਂ, ਜਾਂ ਹੋਰ ਵੀ ਕੋਈ ਸੁਜੈਸ਼ਨਸ ਵਗੈਰਾ ਜਾਂ ਕੋਈ ਸੁਝਾਅ ਤੁਸੀਂ ਦੇਣਾ ਚਾਹੋ ਤਾਂ ਉਹ ਜ਼ਰੂਰ ਦੱਸਿਓ, ਤੇ ਉਹਨਾਂ ਚੀਜ਼ਾਂ ਨੂੰ ਵੀ ਮੈਂ ਆਪਣੀ ਵੀਡੀਓਜ਼ 'ਚ ਐਡ ਜ਼ਰੂਰ ਕਰੂੰਗੀ। ਤੇ ਯਾਨੀ ਕਿ ਜੇ ਕੋਈ ਮਤਲਬ ਚੰਗੀ ਗੱਲ ਹੋਈ ਤਾਂ ਆਪਾਂ ਜ਼ਰੂਰ ਦੱਸਾਂ ਕਰਾਂਗੇ ਵੀ ਕੀ ਹਿਸਾਬ ਕਿਤਾਬ ਹੈ। ਵੀ ਜੇ ਕਿਸੇ ਦਾ ਬਰਥਡੇ ਵਗੈਰਾ ਵੀ ਹੁੰਦਾ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋ, ਆਪਾਂ ਵਿਸ਼ ਵੀ ਜ਼ਰੂਰ ਕਰਾਂਗੇ ਸਭ ਨੂੰ। ਤੇ ਸਾਰੇ ਜਣਿਆਂ ਨੂੰ, ਜਿਨ੍ਹਾਂ ਜਿਨ੍ਹਾਂ ਨੂੰ ਮੇਰੇ ਵੀਡੀਓ ਵਧੀਆ ਲੱਗਦੀ ਹੈ, ਤਾਂ ਚੈਨਲ 'ਤੇ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜ਼ਰੂਰ ਆਇਆ ਕਰੋ ਚੈਨਲ 'ਤੇ, ਤੇ ਵੀਡੀਓਜ਼ ਆਉਂਦੀਆਂ ਰਹਿਣਗੀਆਂ ਬਹੁਤ। ਤੇ ਕੁਛ ਕੁ ਲੇਟ ਵੀਡੀਓ ਇਸ ਕਰਕੇ ਹੋ ਗਈ ਹੈ ਵੀ ਕੋਈ ਕੰਮ ਜਿਹਾ ਪੈ ਗਿਆ ਸੀ ਜ਼ਰੂਰੀ ਘਰ ਦੇ ਵਿੱਚ, ਇਸ ਕਰਕੇ ਉਹਦੀ ਵਜ੍ਹਾ ਤੋਂ ਥੋੜ੍ਹੀ ਐਡਿਟ ਕਰਨ ਲੱਗਿਆ ਟਾਈਮ ਜਿਹਾ ਲੱਗ ਗਿਆ ਸੀ ਵੀਡੀਓ ਨੂੰ। ਤੇ ਲਓ ਜੀ, ਇੱਥੇ ਹੁਣ ਸਾਗ ਨੂੰ ਲੱਗ ਗਿਆ ਸੀ ਤੜਕਾ, ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਮਲਾਈ ਵਰਗਾ ਸਾਗ ਐਨ ਘੁੱਟ ਕੇ ਬਣ ਗਿਆ। ਤੇ ਸਿੰਪਲ ਹੀ ਆਪਾਂ ਤਰੀਕੇ ਨਾਲ ਸਾਗ ਨੂੰ ਤੜਕਾ ਲਾਈਦਾ, ਤੇ ਅਦਰਕ ਲਸਣ, ਜਿਹੜਾ ਲਸਣ ਤੇ ਮਿਰਚਾਂ ਸੀ ਹਰੀਆਂ, ਉਹ ਤਾਂ ਆਪਾਂ ਸਾਗ ਦੇ ਵਿੱਚ ਹੀ ਪਾਤੀਆਂ ਸੀ, ਤੇ ਜਦੋਂ ਆਪਾਂ ਤੜਕਾ ਲਾਇਆ ਉਹ ਪਿਆਜ਼, ਟਮਾਟਰ ਤੇ ਅਦਰਕ ਦਾ ਲਾਤਾ ਸੀ। ਤੇ ਉਸ ਤੋਂ ਬਾਅਦ ਮੈਂ ਜਿਹੜੀਆਂ ਮਿੱਸੀਆਂ ਰੋਟੀਆਂ ਸੀ, ਜਿਵੇਂ ਕਿ ਤੁਹਾਨੂੰ ਦੱਸਿਆ ਕਣਕ ਦਾ ਆਟਾ ਤੇ ਮੱਕੀ ਦਾ ਆਟਾ ਪਾਇਆ, ਉਹ ਵੀ ਮੈਂ ਲਾ ਲਈਆਂ ਸੀ ਚੁੱਲ੍ਹੇ 'ਤੇ, ਕਿਉਂਕਿ ਅੱਗ ਬਲ ਰਹੀ ਸੀ। ਤੇ ਮੈਨੂੰ ਇਹ ਸੀ ਅੱਜ ਚਲੋ ਜੀ ਸਾਰਾ ਕੰਮ ਹੀ ਆਪਾਂ ਚੁੱਲ੍ਹੇ 'ਤੇ ਹੀ ਕਰਦੇ ਹਾਂ, ਸਾਗ ਵੀ ਜੇ ਚੁੱਲ੍ਹੇ 'ਤੇ ਬਣਾਇਆ ਤਾਂ ਮੱਕੀ ਰੋਟੀ ਵੀ ਆਪਾਂ ਚੁੱਲ੍ਹੇ 'ਤੇ ਹੀ ਲਾ ਲੈਂਦੇ ਹਾਂ। ਤੇ ਫਿਰ ਰੋਟੀਆਂ ਨੂੰ ਮੈਂ ਸੇਕ ਲਿਆ ਸੀ ਥੋੜ੍ਹਾ ਜਿਹਾ ਅੰਗਿਆਰੀਆਂ 'ਤੇ, ਤੇ ਬਹੁਤ ਹੀ ਵਧੀਆ ਬਣੀਆਂ ਸੀ। ਤੇ ਲਓ ਜੀ, ਇਹ ਸੀ ਅੱਜ ਦਾ ਆਪਣਾ ਨਿੱਕਾ ਜਿਹਾ ਵਲੌਗ। ਤੇ ਜਿਹੜੇ ਵੀ ਵੀਰ ਭੈਣ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਤੇ ਦੱਸਿਓ ਜ਼ਰੂਰ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ, ਤੇ ਸਾਗ ਬਣਾਉਣ ਦੀ ਇਹ ਵਿਧੀ ਪੁਰਾਣੀ ਸਟਾਈਲ ਦੀ ਕਿਵੇਂ ਦੀ ਲੱਗੀ, ਜ਼ਰੂਰ ਕਮੈਂਟਾਂ 'ਚ ਦੱਸਿਆ ਕਰੋ। ਤੇ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਟਿਲ then bye, ਰੱਬ ਰਾਖਾ, ਸਤਿ ਸ਼੍ਰੀ ਅਕਾਲ।